ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਸੰਗਰੂਰ ਦੇ ਘੱਗਰ ਦਰਿਆ ਨੂੰ ਲੈ ਕੇ। ਸੋ ਦੱਸ ਦਈਏ ਕਿ ਘੱਗਰ ਦਰਿਆ ਦੇ ਵਿੱਚ ਮੀਂਹ ਕਰਕੇ ਪਾਣੀ ਵੱਧ ਹੋਣ ਕਰਕੇ ਲੋਕਾਂ ਦੇ ਆਸ-ਪਾਸ ਰਹਿਣ ਵਾਲੇ ਘਰ ਬਰਬਾਦ ਹੋ ਜਾਂਦੇ ਨੇ, ਜਿਸ ਦੇ ਚੱਲਦੇ ਇਸ ਘੱਗਰ ਦਰਿਆ ਦੇ ਅਜਿਹੇ ਹਾਲਾਤ ਬਣਨ ਤੋਂ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਅਤੇ ਜਾਇਜ਼ਾ ਲਿਆ ਤੇ ਇਸ ਦੇ ਨਾਲ ਹੀ ਗੱਲਬਾਤ ਕਰਦੇ ਹੋਏ ਉਹਨਾਂ ਧਿਰਾਂ ਤੇ ਨਿਸ਼ਾਨੇ ਸਾਧੇ ਜਿਨ੍ਹਾਂ ਦਾ ਕਹਿਣਾ ਸੀ ਕਿ ਜਦੋਂ ਵੀ ਇੱਥੇ ਬਾੜ ਆਉਂਦੀ ਹੈ, ਇੱਥੇ ਆਉਂਦੇ ਨੇ ਹੜ੍ਹ, ਉਸ ਤੋਂ ਬਾਅਦ ਹੀ ਜਿਹੜਾ ਕਿ ਇੱਥੇ ਲੋਕਾਂ ਦਾ ਹਾਲ ਜਾਣਿਆ ਜਾਂਦਾ, ਪਰ ਇਸ ਤੋਂ ਪਹਿਲਾਂ ਇਸ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ ਕਿਉਂਕਿ ਹਰ ਵਾਰ ਘੱਗਰ ਦਰਿਆ ਦੇ ਵਿੱਚ ਪਾੜ ਪੈ ਜਾਂਦਾ। ਤਾਂ ਆਓ ਦੇਖਦੇ ਹਾਂ।
ਦੇਖੋ, ਦੌਰਾ ਤਾਂ ਕਾਹਦਾ ਕੀਤਾ, ਇਹ ਹੈ ਕਿ ਜੇ ਹੜ੍ਹ ਆਉਣ ਤੋਂ ਬਾਅਦ ਜਿੰਨਾ ਮੁਆਵਜ਼ੇ ਦੀ ਵਿੱਚ ਪੈਸੇ ਜਾਂਦੇ ਨੇ, ਜੇ ਉਹ ਤੋਂ ਅੱਧਿਆਂ ਤੋਂ ਵੀ ਘੱਟ ਸਫਾਈ ਤੇ ਲੱਗ ਜਾਣ ਪਹਿਲਾਂ ਹੀ, ਹੜ੍ਹ ਆਵੇ ਹੀ ਨਾ, ਹੈ ਨਾ। ਸੋ ਅਸੀਂ ਪਹਿਲਾਂ ਹੀ ਤਿਆਰੀ ਕੀਤੀ ਹੋਈ ਹੈ ਇਸ ਵਾਰ, ਪਹਿਲਾਂ ਵੀ ਕੀਤੀ ਸੀ ਪਿਛਲੇ ਸਾਲ ਵੀ, ਪਰ ਪਿਛਲੇ ਸਾਲ ਬਹੁਤ ਜ਼ਿਆਦਾ ਪਾਣੀ ਆ ਗਿਆ ਸੀਗਾ। 8-9 ਜੁਲਾਈ ਨੂੰ ਤਾਂ ਹੜ੍ਹ ਆ ਗਏ ਸੀਗੇ, ਜੋ ਕਿ ਆਮ ਤੌਰ ਤੇ ਹਰ ਵਾਰ ਹੁੰਦਾ ਨਹੀਂ। ਸੋ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਦਿਨ ਦੇਖਣੇ ਨਾ ਪੈਣ, ਪਰ ਸਾਡੇ ਵੱਲੋਂ ਮਨੁੱਖੀ ਕਮੀ ਕਰਕੇ ਕੋਈ ਬੰਨ੍ਹ ਨਾ ਟੁੱਟੇ, ਕੋਈ ਕਿਨਾਰਾ ਨਾ ਟੁੱਟੇ। ਇਸ ਕਰਕੇ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਨੇ। ਬੋਰੀਆਂ ਦੀ ਘਾਟ ਨਾ ਹੋਵੇ, ਸਾਡੇ ਕੋਲੇ JCB ਹੋਵੇ, ਲੋਕ ਆਪ ਵੀ ਬਹੁਤ ਮਦਦ ਕਰ ਦਿੰਦੇ ਆ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਕਿੱਥੋਂ ਕਿੱਥੋਂ ਕਮਜ਼ੋਰ ਹੈ, ਕਿੱਥੇ ਕਿੱਥੇ ਜਿਹੜੇ ਕਮੀਆਂ ਨੇ। ਸੋ ਲੋਕਾਂ ਨੂੰ ਨਾਲ ਲੈ ਕੇ ਇਸ ਇਲਾਕੇ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਮੇਰਾ ਤਾਂ ਕਰਮ ਭੂਮੀ ਵੀ ਰਹੀ ਹੈ। ਸਭ ਤੋਂ ਪਹਿਲਾਂ ਵੋਟਾਂ ਦੇ ਵਿੱਚ ਜੋ ਖੜ੍ਹੇ ਹੋਏ ਸੀ, ਇਸ ਇਲਾਕੇ 'ਚ ਹੋਏ ਸੀ। ਸੋ ਇਹਨਾਂ ਪਿੰਡਾਂ ਵਾਲਿਆਂ ਦੀ ਦੇਣ ਨਹੀਂ ਦੇ ਸਕਦੇ। ਸੋ ਸਰਕਾਰ ਵੱਲੋਂ ਜੋ ਵੀ ਹੋਊਗਾ ਬਣਦਾ, 1 ਰੁਪਈਆ ਮੰਗਣਗੇ, 1.25 ਰੁਪਈਆ ਦੇਵਾਂਗੇ। ਬਸ ਇਹ ਵੀ ਉਹਨੂੰ ਲਾ ਕੇ ਉੱਥੇ ਤੇ ਲੋਕਾਂ ਨੂੰ ਅਸੀਂ ਘੁੱਗ ਵਸਦਾ ਦੇਖਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਈ ਕੰਢੇ ਐਸੇ ਨੇ ਵੀ ਜਿੱਥੇ ਲੋਕਾਂ ਨੇ ਦੱਸਿਆ ਵੀ ਸਾਨੂੰ ਕਮੀਆਂ ਨਜ਼ਰ ਆਉਂਦੀਆਂ ਨੇ।
ਉਹ ਪੂਰੀਆਂ ਹੋ ਜਾਣਗੀਆਂ, ਪੂਰੀਆਂ ਹੋ ਜਾਣਗੀਆਂ, ਕਿਉਂਕਿ ਇਹ ਟਾਈਮ ਹੈਗਾ ਜਦੋਂ ਜੇਸੀਬੀਆਂ ਜਾ ਸਕਦੀਆਂ ਨੇ।
ਉਹ ਉਹਦੇ
15-20 ਦਿਨਾਂ ਬਾਅਦ ਉੱਥੇ ਝੋਨਾ ਲੱਗ ਜਾਊਗਾ, ਫੇਰ ਨਹੀਂ ਜਾ ਸਕਦੇ। ਸੋ ਅਸੀਂ ਪਹਿਲਾਂ ਹੀ ਚਾਹੁੰਦੇ ਹਾਂ, ਇਸ ਵਾਰ ਬਹੁਤ ਚਿਰ ਪਹਿਲਾਂ ਹੀ ਬਜਟ ਜਾਰੀ ਕਰਤਾ ਸੀ। ਅਸੀਂ ਤਾਂ ਹੁਣ ਜਾਇਜ਼ਾ ਲੈਣ ਹੀ ਆਏ ਹਾਂ ਕਿ ਕੀ ਹੋ। 2.5 ਲੱਖ ਦੇ ਕਰੀਬ ਬੋਰੀ ਪਈ ਹੈ ਸਾਡੇ ਕੋਲ, ਜਿਹਚੋਂ 1,10,000 ਤਾਂ ਭਰੀ ਪਈ ਹੈ ਤੇ ਬਾਕੀ 1,40,000 ਜਿਹੜੀ ਹੈ ਉਹ ਬੋਰੀ ਸਾਡੇ ਕੋਲ ਪਈ ਹੈ। ਹਫ਼ਤੇ ਦੇ ਵਿੱਚ ਉਹ ਭਰ ਕੇ ਜਿੱਥੇ ਜਿੱਥੇ ਕਮਜ਼ੋਰੀਆਂ ਨੇ ਜਾਂ ਕਿਨਾਰੇ ਕਮਜ਼ੋਰ ਨੇ, ਉਹ ਉੱਥੇ ਉੱਥੇ ਪਹੁੰਚਾ ਦਾਂਗੇ।
ਦੇਖੋ, ਘੱਗਰ ਦਰਿਆ ਦੇ ਪ੍ਰਤੀ CM ਸਾਹਿਬ ਬਹੁਤ ਚਿੰਤਿਤ ਰਹਿੰਦੇ ਨੇ, ਛੱਡ ਦੇ, ਕਿ ਘੱਗਰ ਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ। ਔਰ ਇਹ ਇੱਕ ਰਿਕਾਰਡ ਹੈ ਕਿ ਵਿਧਾਨ ਸਭਾ, ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕੋ ਹੀ ਕਮੇਟੀ ਬਣੀ ਹੈ। ਹਾਊਸ ਕਮੇਟੀ ਤਾਂ ਬਣਦੀਆਂ ਨੇ, ਪਰ ਪੰਜਾਬ ਵਿਧਾਨ ਸਭਾ ਦੇ ਅੰਦਰ ਜਿਸ ਗੱਲ ਤੇ ਚਰਚਾ ਹੋਈ ਹੋਵੇ, ਉਹ ਕੱਲੀ ਜਿਹੜੀ ਕਮੇਟੀ ਚਰਚਾ ਹੋਣ ਤੋਂ ਬਾਅਦ ਬਣੀ ਹੈ, ਉਹ ਘੱਗਰ ਤੇ ਬਣੀ ਹੈ। ਬੁੱਢਾ ਨਾਲਾ ਤੇ ਘੱਗਰ ਦੀ ਕਮੇਟੀ ਬਣੀ ਹੈ, ਜਿਹਦੀਆਂ ਬਕਾਇਦਾ ਮੀਟਿੰਗਾਂ ਹੁੰਦੀਆਂ ਨੇ। ਉਸ ਕਮੇਟੀ ਨੇ ਇੱਥੇ ਵਿਜ਼ਿਟ ਵੀ ਕੀਤਾ ਹੈ। ਸੋ ਇਸ ਗੱਲ ਤੋਂ ਜ਼ਾਹਰ ਹੁੰਦਾ ਹੈ ਕਿ ਮੁੱਖ ਮੰਤਰੀ ਕਿੰਨੇ ਚਿੰਤਤ ਨੇ। ਸੋ ਅੱਜ ਦੌਰਾ ਕੀਤਾ ਹੈ, ਇਸ ਲਈ ਦੌਰਾ ਕੀਤਾ ਕਿ ਹੜ੍ਹਾਂ ਤੋਂ ਬਾਅਦ ਦੌਰੇ ਕਰਨ ਦਾ ਫਾਇਦਾ ਨਹੀਂ, ਹੜ੍ਹਾਂ ਤੋਂ ਪਹਿਲਾਂ ਦੌਰਾ ਕਰਕੇ ਜੋ ਕੁਝ ਵੀ ਕੀਤਾ ਜਾ ਸਕਦਾ ਹੈ, ਉਹ ਕੀਤਾ ਜਾਵੇ। ਤੇ ਅੱਜ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਨੇ, ਕੰਮ ਉੱਥੇ ਸ਼ੁਰੂ ਹੋ ਗਿਆ। ਸਾਰੇ ਬੰਨ੍ਹ ਨੇ ਮਜ਼ਬੂਤ ਕਰਨੇ ਨੇ, ਜਿਹੜਾ 10 ਫੁੱਟ ਦੇ ਬੰਨ੍ਹ ਨੇ ਉਹ ਸਾਰੇ 15 ਫੁੱਟ ਚੌੜੇ ਕਰ ਦੇਣੇ ਨੇ, ਤਾਂ ਕਿ ਉੱਥੇ ਟ੍ਰੈਫਿਕ ਵੀ ਚੱਲ ਸਕੇ, ਟਰੈਕਟਰ ਚੱਲ ਸਕਣ ਤੇ ਬੰਨਾਂ ਦੀ ਮਜ਼ਬੂਤੀ ਹੋ ਸਕੇ। ਹੁਣ ਨਹੀਂ ਅਸੀਂ ਮਕਰੋੜ ਤੋਂ ਲੈ ਕੇ ਕੜੈਲ ਤੱਕ ਘੱਗਰ ਚੌੜਾ ਵੀ ਕਰ ਦਿੰਦੇ, ਪਰ ਹਰਿਆਣਾ ਸਰਕਾਰ ਇਸ ਗੱਲ ਦੇ ਵਿੱਚ ਅੜਿੱਕਾ ਬਣੀ ਹੋਈ ਹੈ। ਸੋ ਅਸੀਂ ਆਪਣੇ ਬੰਨ੍ਹ ਮਜ਼ਬੂਤ ਕਰਨ ਦੇ ਲਈ ਅੱਜ ਮੁੱਖ ਮੰਤਰੀ ਸਾਹਿਬ ਸਾਰੀ ਫੀਡਬੈਕ ਲੈਣ ਦੇ ਲਈ ਆਏ ਸੀ ਤੇ ਉਹ ਸਾਰਾ ਅੱਜ ਇੰਤਜ਼ਾਮ ਹੈ ਜਿਹੜਾ ਉਹ ਕੀਤਾ ਗਿਆ।
ਸਰ, ਲੋਕਾਂ ਨੇ ਕਿਹਾ ਵੀ ਉੱਥੇ ਜਿਹੜੀ ਸਮੱਸਿਆ ਹੈਗੀ ਆ ਵੀ ਅੱਜ ਜਿਹੜੀਆਂ ਟਰਾਲੀਆਂ ਪਹੁੰਚੀਆਂ ਤੇ ਅੱਜ ਜਿਹੜੀ ਸਫਾਈ ਸ਼ੁਰੂ ਹੋਈ ਹੈ ਤੇ ਡੂੰਘਾਈ ਨਹੀਂ ਕੀਤੀ ਜਾ ਰਹੀ ਸਫਾਈ ਦੀ।
ਨਹੀਂ ਦੇਖੋ, ਟੈਂਡਰ ਹੀ ਪਹਿਲਾਂ ਚੋਣ ਜਾਬਤਾ ਲੱਗਿਆ ਹੋਇਆ ਸੀ, ਚੋਣ ਜਾਬਤਾ ਲੱਗਿਆ ਸੀ, ਪਰ ਚੋਣ ਜਾਬਤੇ ਤੋਂ ਤੁਰੰਤ ਬਾਅਦ ਟੈਂਡਰ ਲੱਗ ਗਿਆ। ਹੁਣ ਜਦੋਂ ਟੈਂਡਰ ਪਰਸੋਂ ਖੁੱਲ੍ਹਿਆ ਤਾਂ ਨੇਚਰਲੀ ਅੱਜ ਹੀ ਲੱਗਣਾ ਸੀ, ਕੱਲ੍ਹ ਦੀਆਂ ਲੱਗੀਆਂ ਹੋਈਆਂ ਨੇ। ਖਨੌਰੀ ਵੀ ਲੱਗੀ ਹੋਈ ਹੈ, ਇੱਥੇ ਵੀ ਲੱਗੀਆਂ ਨੇ ਤੇ ਹੁਣ ਕੜੈਲ ਤੱਕ ਹੈ ਜਿਹੜਾ ਇਹ ਸਾਰਾ ਕੰਮ ਕੁਛ ਦਿਨਾਂ ਦੇ ਵਿੱਚ ਹੀ ਸਾਡੀ ਪਲਾਨ ਇਹ ਹੈ ਵੀ 15 ਤਰੀਕ ਤੱਕ ਇਸ ਨੂੰ ਛੇਤੀ ਜਿਹੜਾ ਹੈ ਉਹ ਨਿਬੇੜਿਆ ਜਾਵੇ, ਤਾਂ ਜੋ ਲੋਕਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਹੋਵੇ।
ਸੋ ਦੱਸ ਦਈਏ ਕਿ ਜਦੋਂ ਵੀ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਤਾਂ ਫਿਰ ਉਸ ਦੇ ਵਿੱਚ ਪਾੜ ਪੈਣ ਕਰਕੇ ਨਾਲ ਦੇ ਇਲਾਕੇ ਦੇ ਵਿੱਚ ਪਾਣੀ ਵੱਡੇ ਪੱਧਰ ਤੇ ਭਰ ਜਾਂਦਾ, ਜਿਸ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਹੁੰਦਾ, ਜਿਸ ਦਾ ਜਾਇਜ਼ਾ ਲੈਣ ਲਈ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਪਹੁੰਚ ਚੁੱਕੇ ਨੇ। Bureau report, Akhandlok.